ਸਿੰਗਲ ਗਨ ਹੈ ਜੀ, ਇਹ ਸੈਂਸਰ ਵਾਲੀ ਗਨ ਹੈ ਜੀ।
ਠੀਕ ਹੈ, ਇਹ ਕੰਪਲੀਟ ਕਿੰਨੇ ਦਾ ਮਿਲਦਾ ਬਾਈ ਇਹ ਆ?
ਇਹ ਜਿਹੜਾ 65,000 ਰੁਪਏ ਦਾ ਜੀ।
ਅੱਛਾ ਜੀ।
ਕੰਪਲੀਟ, ਹਾਂਜੀ। ਇਹਦੀ ਨਾ ਥੋੜੀ ਰਹਿੰਦੀ ਹੈ ਫਿਨਿਸ਼ਿੰਗ ਕਰਨ ਵਾਲੀ, ਪਾਈਪ ਪੂਪ ਲਾਉਣ ਵਾਲੇ ਆ।
ਤੇ
ਸਾਡਾ ਹੁਣ ਤੁਹਾਨੂੰ ਪਤਾ ਹੀ ਹੈ ਫੋਕਸ ਉਧਰ, ਹਾਂਜੀ, ਧਿਆਨ ਉਧਰ ਆ ਜੀ।
ਉਧਰ ਧਿਆਨ ਉਧਰ।
ਹਾਂਜੀ
ਹਾਂ, ਹੁਣ ਜਿਵੇਂ ਆਹ ਬਣਾਤਾ ਬਾਈ, ਇੱਕ ਆ ਖਾਦ ਵਾਲਾ ਬਣਾਤਾ, ਫਿਰ ਟਾਇਰਾਂ ਵਾਲਾ ਕੰਮ ਕੱਚਾ ਰਹਿ ਗਿਆ ਮੇਰੇ ਹਿਸਾਬ ਨਾਲ।
ਬਈ, ਟਾਇਰਾਂ ਵਾਲਾ ਅਸੀਂ ਟਾਇਰ ਵੀ ਤਿਆਰ ਕਰਦੇ ਹਾਂ, ਪਰ ਆਰਡਰ 'ਤੇ ਜੀ।
ਅੱਛਾ, ਉਹ ਆਰਡਰ ਤੇ ਵੀ ਜੇ ਕੋਈ ਟਰੈਕਟਰ ਆਊਗਾ ਤੇ ਉਦੋਂ ਤਿਆਰ ਕਰ ਦਿਓਗੇ।
ਹਾਂਜੀ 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 ਹਾਂਜੀ।
ਠੀਕ ਹੈ, ਇਹ ਕਿੰਨੇ ਦਾ ਬਾਈ ਹੈਗਾ?
ਇਹ ਜੀ 35,000 ਰੁਪਏ ਦੀ ਹੈ ਜੀ।
ਇਹ 35,000 ਦਾ।
ਹਾਂਜੀ, ਪੂਰੀ ਵਧੀਆ ਸਟੀਲ ਦੇ ਵਿੱਚ, ਜਿੱਥੋਂ ਥਿਕਨੈਸ ਦਾ ਕੋਈ ਕੰਪਨੀ ਕੋਈ ਵੀਲ ਨਹੀਂ ਲਾਉਂਦੀ ਜਿੰਨੀ ਆਪਣੀ ਥਿਕਨੈਸ ਦਾ ਵੀਲ ਲਾਉਂਦੇ ਆ ਜੀ।
ਅੱਛਾ ਜੀ, ਆਹ
ਹਾਂਜੀ,
ਠੀਕ ਹੈ,
28 mm ਵੀਲ ਆ ਜੀ।
ਇਹ ਵਜਨਦਾਰ ਵੀ ਬਹੁਤ ਹੋਊਗਾ।
ਹਾਂ, 29 mm ਹੁੰਦਾ, ਇਹਨੂੰ ਸਰਫੇਸ ਕਰਕੇ ਇਧਰੋਂ ਜਿੱਧਰੋਂ ਟੋਕੇ ਲੱਗਣੇ ਹੁੰਦੇ ਆ, ਇਹਦਾ ਪੂਰਾ ਟੂਲ ਲੱਗਿਆ ਵਾ ਹੁੰਦਾ ਜੀ ਖਰਾਦ 'ਤੇ ਜੀ।
ਅੱਛਾ ਜੀ, ਟੂਲ ਲਾ ਕੇ ਪੂਰਾ ਐਨ।
ਹਾਂਜੀ, ਟੂਲ ਲਾ ਕੇ, ਹਾਂਜੀ, ਕਿਉਂਕਿ ਜੇ ਜਦੋਂ ਇਹਨੇ ਚੱਲਣਾ ਹੁੰਦਾ, ਇਹਨੂੰ ਬੈਲੈਂਸ ਨਹੀਂ ਚਾਹੀਦਾ ਹੁੰਦਾ ਜੀ।
ਹਾਂ ਹਾਂ ਹਾਂ,
ਜੇ ਫੇਸ ਲਿਆ ਵਾ ਹੋਊਗਾ, ਇਹ ਜਮਾਂ ਇੱਕ ਸਾਰ ਦਾ ਚੱਲੂਗਾ ਜੀ।
ਬਿਲਕੁਲ ਸਿੱਧਾ ਚੱਲੂਗਾ। ਨਹੀਂ ਤਾਂ ਕਈ ਵਾਰ ਹੋ ਜਾਂਦਾ ਟੋਕੇ ਟਾਕਿਆਂ ਵਾਲਾ ਵੀ ਹੋ ਜਾਂਦਾ ਵੀ ਟੋਕੇ ਨਹੀਂ ਲਾ ਰਹੀ ਮਸ਼ੀਨ, ਹਨਾ?
ਹਾਂਜੀ ਹਾਂਜੀ, ਨਹੀਂ ਤਾਂ ਅੱਗੇ ਪਿੱਛੇ ਚੱਲਣ ਲੱਗ ਜਾਂਦਾ ਟੋਕਾ ਜੀ। ਇੱਕ ਜੀ ਜਿਵੇਂ ਮੰਨ ਲਓ ਵੀ ਆਪਾਂ silage ਮੋਟਾ ਜਾਂ ਬਰੀਕ ਕਰਨਾ ਹੈ ਨਾ ਜੀ, ਉਹ ਹੋਰ ਕੰਪਨੀਆਂ ਕਹਿ ਦਿੰਦੀਆਂ ਜੀ ਆਪਾਂ ਨੂੰ ਟੋਕੇ ਖੋਲ੍ਹਣੇ ਪੈਣਗੇ ਜੀ।
ਹਾਂਜੀ। ਹੂੰ।
ਜਿਵੇਂ ਆਹ ਟੋਕੇ ਖੋਲ੍ਹਣੇ ਪੈਣਗੇ ਜੀ, ਚਾਰ ਟੋਕੇ ਖੋਲ੍ਹ ਦਿਓ ਜੀ ਅਤੇ ਤੁਹਾਡੇ 8 ਟੋਕੇ ਰਹਿ ਜਾਣਗੇ ਜੀ।
ਹਾਂਜੀ ਹਾਂਜੀ।
ਉਹਦੇ ਨਾਲ ਕੀ ਆ, ਕਹਿ ਦੇਣਗੇ ਵੀ ਮੋਟਾ ਬਰੀਕ ਜਿਵੇਂ ਕਰਨਾ ਹੋਊਗਾ ਐਡਜਸਟ ਹੋ ਜਾਊਗਾ।
ਹਾਂ
ਪਰ ਅਸੀਂ ਨਹੀਂ, ਜੇ ਇਹ ਆਪਾਂ ਟੋਕੇ ਖੋਲ੍ਹਦੇ ਹਾਂ ਜੀ, ਉਹਦੇ ਨਾਲ ਨਾ ਬੈਲੈਂਸ ਪੈ ਜਾਂਦਾ ਵੀਲ ਦੇ ਵਿੱਚ।
ਹਾਂਜੀ।
ਆਪਾਂ ਆਹ ਗਰਾਰੀ ਦਿੱਤੀ ਹੋਈ ਹੈ ਜੀ।
ਅੱਛਾ ਜੀ।
ਹਾਂਜੀ, ਆਹ ਦੋ ਕਾਬਲੇ ਬੋਲਟ ਖੋਲ੍ਹਣੇ ਜੀ। ਆਹ ਗਰਾਰੀ, ਇੱਕ ਗਰਾਰੀ ਵਾਲਾ ਕਾਬਲਾ ਜੀ, ਗਰਾਰੀ ਖੋਲ੍ਹ ਕੇ ਗਰਾਰੀ ਆਪਾਂ ਚੇਂਜ ਕਰਨੀ ਹੈ ਜੀ।
ਹਾਂ। ਅੱਛਾ, ਗਰਾਰੀ ਚੇਂਜ ਕਰ ਦੇਣੀ ਆ।
ਹਾਂਜੀ, ਜਿੰਨਾ ਮੋਟਾ ਜਿੰਨਾ ਬਰੀਕ ਕਹੋਗੇ ਓਨਾ ਹੋ ਜਾਂਦਾ ਜੀ।
ਨਾਲੇ ਟਾਈਮ ਦੀ ਬਚਤ ਬਹੁਤ ਹੋ ਗਈ ਬਾਈ ਇਹ, ਹਨਾ?
ਹਾਂਜੀ ਹਾਂਜੀ, ਟੋਕੇ ਖੋਲ੍ਹਣੇ ਆ ਜੀ, ਟੋਕੇ ਖੋਲ੍ਹਣ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਵੀ ਹੈਗਾ ਜੀ।
ਕਿਉਂਕਿ ਟੋਕੇ। ਕਿਸਾਨ ਵੀਰੋ ਸਤਿ ਸ੍ਰੀ ਅਕਾਲ। ਇਸ ਵਕਤ ਆਪਾਂ ਖੜੇ ਆ ਰਾਮਗੜੀਆ ਐਗਰੋ ਵਰਕਸ ਮਾਣੂਕੇ ਗਿੱਲ, ਤੇ ਅੱਜ ਤੁਹਾਨੂੰ ਇੱਥੋਂ ਦੇ ਬਣੇ ਹੋਏ ਇੰਪਲੀਮੈਂਟ ਕੁਝ ਦਿਖਾਉਣ ਲੱਗਾ ਮੈਂ। ਤੇ ਮੈਂ ਇੰਪਲੀਮੈਂਟ ਜਦੋਂ ਆ ਕੇ ਦੇਖੇ ਸੱਜਣੋ, ਤਾਂ ਸਭ ਤੋਂ ਪਹਿਲਾਂ ਜਿਹੜੀ ਵਧੀਆ ਚੀਜ਼ ਮੈਨੂੰ ਲੱਗੀ ਬਾਈ ਉਹਨਾਂ ਦੀ, ਪੇਂਟ ਇੰਨਾ ਵਧੀਆ ਕੀਤਾ ਹੋਇਆ ਵਾ, ਫਿਨਿਸ਼ਿੰਗ ਇੰਨੀ ਵਧੀਆ ਆਈ ਆ, ਫਿਰ ਪੂਰਾ ਐਕੂਰੇਸੀ 'ਚ ਕੰਮ ਆ, ਲੇਜ਼ਰ ਕਟਿੰਗ ਆ ਸਾਰੀ ਹਰ ਇੱਕ ਚੀਜ਼ ਦੀ। ਜਿਵੇਂ ਕਿ ਇੱਧਰ ਆ ਦੇਖੋ ਡਰੰਮੀ ਪਈ ਆ ਜਿਹੜੀ ਸਪਰੇਅ ਕਰਨ ਵਾਲਾ ਡਰਮ ਪਿਆ ਵਾ। ਤੇ ਸਭ ਤੋਂ ਮੇਨ ਚੀਜ਼ ਵੇਖਿਓ, ਆਹ ਦੱਸਿਓ ਵੀ ਕਿਵੇਂ ਲੱਗਾ। ਬਾਕੀ ਬਾਈ ਗੁਰਦੀਪ ਨਾਲ ਗੱਲ ਕਰਾਂਗੇ। ਜਿੰਦਰੇ ਬਾਰੇ ਤਾਂ ਮੈਂ ਆ ਕੇ ਬਹੁਤ ਤਾਰੀਫਾਂ ਕਰਤੀਆਂ ਬਾਈ ਦੀਆਂ ਪਹਿਲਾਂ ਹੀ, ਬਾਕੀ ਤੁਸੀਂ ਦੱਸ ਦਿਓ। ਬਾਈ ਸਤਿ ਸ੍ਰੀ ਅਕਾਲ ਗੁਰਦੀਪ ਬਾਈ, ਹੋਰ ਸੁਣਾਓ, ਠੀਕ ਠਾਕ ਹੋ?
ਬਾਈ ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ, ਜੀ ਆਇਆਂ ਨੂੰ ਤੁਹਾਡਾ ਜੀ, ਬਹੁਤ ਵਧੀਆ ਜੀ।
ਧੰਨਵਾਦ ਬਾਈ। ਤੇ ਬਾਈ ਦੇ ਸਪੈਸ਼ਲ ਆਪਾਂ ਆਏ ਆ ਕਟਰ ਦੀ ਵੀਡੀਓ ਕਰਨ। ਬਾਈ ਇਹਨੂੰ ਕਟਰ ਹੀ ਕਹਿ ਦਿੰਦੇ ਆ ਨਾ?
ਹਾਂਜੀ, ਫੋਰੇਜ silage cutter, ਜਿਹਨੂੰ ਮੱਕੀ ਦਾ ਚਾਰ ਪਾਉਣ ਵਾਲਾ ਕਟਰ ਕਹਿੰਦੇ ਨੇ, ਚਾਰ ਓਰੇ ਵਾਲਾ ਜੀ।
ਚਾਰ ਉਰੇ ਵਾਲਾ, ਠੀਕ ਆ ਬਾਈ।
ਹਾਂਜੀ
ਤੇ ਬਾਈ ਮੇਰੇ ਹਿਸਾਬ ਨਾਲ ਵੀ 3 ਕੁ ਸਾਲ ਹੋ ਗਏ ਆਪਾਂ ਨੂੰ ਇਸ ਕਟਰ ਨੂੰ ਬਣਾਉਂਦੇ ਆ, ਹਨਾ? ਤੇ ਹਜੇ ਤੱਕ ਜਿਹੜੇ ਕਸਟਮਰ ਆ ਵੀ ਰਿਵਿਊ ਵਧੀਆ ਹੀ ਰਹੇ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਰਹੇ ਆ। ਹਾਂਜੀ
ਠੀਕ ਹੈ।
ਕਿਉਂਕਿ ਇਹਦੇ ਵਿੱਚ ਕੁਛ ਕੁ ਜਦੋਂ ਸ਼ੁਰੂ ਜੇ ਹੋਇਆ ਸੀ ਕੰਮ, ਪ੍ਰੋਬਲਮਾਂ ਆਉਂਦੀਆਂ ਸੀਗੀਆਂ, ਤੇ ਤੁਸੀਂ ਦੱਸਦੇ ਵੀ ਆਪਣੇ ਵਾਲੇ ਕਟਰ 'ਚ ਕਿਤੇ ਪ੍ਰੋਬਲਮ ਉਹ ਆਈ ਨਹੀਂ?
ਹਾਂਜੀ ਹਾਂਜੀ, ਬਹੁਤ। ਹਾਂਜੀ ਬਾਈ ਜੀ, ਪਹਿਲਾਂ ਐਵੇਂ ਕਹਿ ਦਈਏ ਵੀ ਆਪਾਂ ਜਦੋਂ ਵੀ ਆਪਾਂ ਬਣਾਇਆ ਵੀ ਆਪਾਂ ਕਹਿ ਦਈਏ ਵੀ ਹਾਂ ਚੱਲਣ ਬਣਾਉਣ ਸਾਰ ਚੱਲ ਪਿਆ, ਨਹੀਂ ਜੀ, ਇਹ 'ਚ ਬਹੁਤ ਔਂਕੜਾਂ ਆਈਆਂ ਜੀ।
ਹਾਂਜੀ।
ਜਿਹੜੀਆਂ ਔਂਕੜਾਂ ਕੱਢਦਿਆਂ ਕੱਢਦਿਆਂ ਸਟੈਪ ਬਾਈ ਸਟੈਪ ਸਾਨੂੰ ਪਤਾ ਸੀਗਾ ਵੀ ਇਹਦੇ ਵਿੱਚ ਇਹ ਔਂਕੜ ਆਉਂਦੀ ਆ, ਇਹ ਔਂਕੜ ਆਉਂਦੀ ਆ, ਬਰੀਕੀ ਤੋਂ ਲੈ ਕੇ ਸਾਰਾ।
ਹੂੰ।
ਮੰਨ ਲਓ ਵੀ ਅਸੀਂ ਐਤਕੀ ਹੁਣ 3 ਸੀਜ਼ਨ ਹੋ ਗਏ, ਸਾਨੂੰ ਪੂਰੀਆਂ ਔਂਕੜਾਂ ਕੱਢਤੀਆਂ ਜੀ।
ਤੇ ਬਾਈ ਟ੍ਰਾਇਲ ਤੇ ਕਿੰਨਾ ਟਾਈਮ ਰਿਹਾ ਫਿਰ ਕੰਮ ਪਹਿਲਾਂ?
ਬਾਈ ਟ੍ਰਾਇਲ 'ਤੇ ਜੀ ਪੁੱਛੋ ਨਾ ਜੀ, ਬਹੁਤ ਟਾਈਮ ਅਸੀਂ ਸਾਲ ਇੱਕ ਤਾਂ ਸਾਨੂੰ ਟ੍ਰਾਇਲ 'ਤੇ ਹੀ ਰਿਹਾ ਜੀ।
ਅੱਛਾ ਜੀ, 1 ਸਾਲ ਵੀ ਉਸ ਤੋਂ ਬਾਅਦ ਕਸਟਮਰ ਨੂੰ ਦੇਣਾ ਸ਼ੁਰੂ ਕੀਤਾ ਹੈ।
ਹਾਂਜੀ, ਇੱਕ ਸਾਲ। ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਇਹਦੇ ਵਿੱਚ ਬਾਈ ਜਿਵੇਂ ਮੇਨ ਆਉਂਦਾ ਕੀ ਹੈ, ਪ੍ਰੋਬਲਮ ਕੀ ਆਉਂਦੀ ਜਿਹੜੇ ਆਮ ਕਟਰ ਜਦੋਂ ਚੱਲਦੇ ਆ ਜਿਹੜੇ ਹਨਾ, ਜਦੋਂ ਤੁਹਾਨੂੰ ਵੀ ਪਹਿਲਾਂ ਆਈ ਹੋਊਗੀ ਸ਼ੁਰੂ ਦੇ ਵਿੱਚ ਇਹਦੇ 'ਚ?
ਹਾਂਜੀ, ਬਹੁਤ ਸਾਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਜੀ। ਵੈਸੇ ਮੇਨ ਪ੍ਰੋਬਲਮ ਕੀ ਆਉਂਦੀ ਸੀਗੀ ਵੀ ਸ਼ਾਫਟਾਂ ਦੀ, ਅਤੇ ਇੱਕ ਜਿਹੜੀ ਮੱਕੀ ਚਾਰ ਕਟਾਈ ਚਾਰ ਓਰੇ ਲੈ ਕੇ ਜਾਂਦੀ ਹੈ ਜੀ, ਉਹਦੇ ਵਿੱਚ ਨਾ ਫਸਲ ਡਿੱਗਣ ਦਾ ਥੋੜ੍ਹੀ ਪ੍ਰੋਬਲਮ ਆਉਂਦੀ ਸੀਗੀ।
ਹਾਂ ਹਾਂਜੀ। ਹਾਂ ਵੀ ਬਾਹਰ ਡਿੱਗ ਪੈਂਦਾ ਟਾਂਡਾ।
ਹਾਂਜੀ ਹਾਂਜੀ, ਟਾਂਡੇ ਕਦੇ ਇੱਧਰ ਡਿੱਗ ਪਏ, ਕਦੇ ਇੱਧਰ ਡਿੱਗ ਪੈਂਦੇ। ਕੁਛ ਕੁਛ ਕੁ ਇਸ ਤਰ੍ਹਾਂ ਸੀਗਾ ਵੀ ਉਦੋਂ ਨਵਾਂ ਕੰਮ ਸੀਗਾ ਬਿਜਾਈ ਵਾਲਿਆਂ ਦਾ ਵੀ ਅਤੇ ਸਾਡਾ ਬਣਾਉਣ ਵਾਲਿਆਂ ਦਾ ਵੀ।
ਠੀਕ ਹੈ। ਹੂੰ।
ਉਹਦੇ ਵਿੱਚ ਕੀ ਸੀਗਾ ਵੀ ਕੋਈ ਓਰਾ ਸੀਗਾ ਜਿਹੜਾ ਵੀ ਉਹ 26 ਇੰਚੀ ਦੇ ਬੈੱਡ ਆਉਂਦਾ ਸੀ, ਕੋਈ 22 ਇੰਚੀ ਦੇ ਓਰਾ ਆਉਂਦਾ ਸੀਗਾ।
ਠੀਕ ਹੈ ਬਾਈ। ਹਾਂ
ਉਹ ਸਾਨੂੰ ਫਿੰਗਰਾਂ ਲਾਉਣ ਦੇ ਵਿੱਚ ਦਿੱਕਤ ਆਉਂਦੀ ਸੀਗੀ।
ਹਾਂਜੀ।
ਉਹ ਹੁਣ ਸਾਰੀਆਂ ਕਮੀਆਂ ਪੇਸ਼ੀਆਂ ਅਸੀਂ ਕੱਢਤੀਆਂ ਜੀ।
ਠੀਕ ਹੈ ਬਾਈ। ਤੇ ਬਾਈ ਆਪਣੇ ਇਹ ਜਿਹੜਾ ਕਟਰ ਆ, ਵੈਸੇ ਤਾਂ ਜਿਹੜਾ 4 ਰੋ ਵਾਲਾ ਵਾ ਰਿਕਮੈਂਡ ਤਾਂ ਕਰਦੇ ਆ ਆਪਾਂ 90 HP, ਤੇ 90 HP ਜਿਵੇਂ ਹੁਣ ਟਰੈਕਟਰ ਹਜੇ ਮਿਲਣਾ ਔਖਾ ਹੋਇਆ ਪਿਆ ਵਾ, ਪੁਰਾਣੇ ਜਿਹੜੇ ਹੈਗੇ ਚੱਲ ਰਹੇ ਆ, ਤੇ 75 HP ਦੇ ਕਿਵੇਂ ਚੱਲਦਾ ਫਿਰ ਇਹ?
ਹਾਂਜੀ ਹਾਂਜੀ ਹਾਂਜੀ। ਬਾਈ ਜੀ, ਵੈਸੇ ਤਾਂ ਜੇ ਮੰਨ ਕੇ ਚੱਲੋ ਸਹੀ ਤਾਂ 90 HP recommend ਕਰਦਾ ਜੀ, ਅਤੇ ਕਈ ਵਾਰੀ ਮੰਨ ਲਓ ਵੀ ਹੁਣ ਜਿਵੇਂ ਕੰਪਨੀਆਂ ਦੇ ਨਹੀਂ ਰਹੀਆਂ ਜੀ 90 HP।
ਹਾਂਜੀ। ਮਜਬੂਰੀ ਬਣੀ ਪਈ ਐ ਇਸ ਵਾਰ।
ਹਾਂਜੀ, ਮਜਬੂਰੀ ਆ ਜੀ।
ਹਾਂਜੀ।
ਉਹਦੇ ਮੁਤਾਬਕ ਟਰੈਕਟਰ ਨੋਵੋ ਆਇਆ ਜੀ 755 ਟਰੈਕਟਰ, ਬਹੁਤ ਵਧੀਆ ਰਿਜ਼ਲਟ ਆ ਉਹਦਾ ਜੀ।
ਠੀਕ ਹੈ ਜੀ।
ਪਲੱਸ ਜਿਵੇਂ ਹੁਣ ਡਿਊਜ਼ ਫਾਰ 80 ਹੈ ਜੀ, ਉਹ ਮੈਂ ਕਿਹਾ ਬਹੁਤ ਜ਼ਿਆਦਾ ਵਧੀਆ ਸਕਸੈਸਫੁਲ ਹੈਗਾ ਜੀ ਇਹਦੇ ਵਾਸਤੇ।
ਹਾਂਜੀ। ਆਪਣੇ ਕਟਰ ਚੱਲਦੇ ਆ ਡਿਊਜ਼ ਫਾਰ ਤੇ ਜਾਂ 755 ਤੇ?
ਹਾਂਜੀ ਹਾਂਜੀ, ਡਿਊਜ਼ ਫਾਰ 'ਤੇ ਚੱਲਦੇ। ਹਾਂਜੀ ਹਾਂਜੀ, ਬਹੁਤ ਬਹੁਤ ਵਧੀਆ ਜੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ, ਪਿਛਲੇ ਜਿਹੜੇ ਆਹ ਹੁਣ ਸੀਜ਼ਨ ਲੰਘ ਕੇ ਗਿਆ ਜੀ 2023 ਦਾ ਜੀ, ਉਹਦੇ ਵਿੱਚ ਦਰਿਆਈ ਏਰੀਆ ਦਾ ਸੀ, ਸਾਰਾ ਦਰਿਆ ਏਰੀਆ ਦੇ ਵਿੱਚ ਪਾਣੀ ਦੀ ਮਾਰ ਪਈ ਹੈ ਜੀ, ਤੁਹਾਨੂੰ ਪਤਾ ਹੀ ਹੋਣਾ ਜੀ।
ਅੱਛਾ ਜੀ। ਤੇ ਕਿਵੇਂ ਚੱਲਦੇ ਫਿਰ ਉਹ? ਹਾਂਜੀ ਹਾਂਜੀ ਹਾਂਜੀ। ਹੂੰ।
ਉਹ 2 ਮਹੀਨੇ ਜੀ ਸਾਰੇ ਹੀ ਉਹ ਪਾਣੀ ਦੇ ਵਿੱਚ ਹੀ ਚੱਲਿਆ ਜੀ ਟਰੈਕਟਰ, ਉਹ ਜੀ ਟਰੈਕਟਰ ਤੇ ਮਸ਼ੀਨ ਜੀ।
ਹਾਂਜੀ। ਅੱਛਾ ਜੀ।
ਹਾਂਜੀ, ਉਹ ਡਿਊਜ਼ ਫਾਰ, ਹਾਂਜੀ, ਬਹੁਤ ਵਧੀਆ ਪਰਫੋਰਮੈਂਸ ਦਿੱਤੀ ਉਹਨਾਂ ਨੇ ਜੀ।
ਡਿਊਜ਼ ਫਾਰ। ਅੱਛਾ ਜੀ। ਕਿਉਂਕਿ ਚਿੱਕੜ ਦੇ ਵਿੱਚ ਤਾਂ ਹੋਰ ਜ਼ਿਆਦਾ ਭਾਰਾ ਹੋ ਜਾਂਦਾ ਕੰਮ ਹਨਾ, ਟਰੈਕਟਰ ਦਾ ਜ਼ਿਆਦਾ ਜ਼ੋਰ ਲੱਗਣ ਲੱਗ ਪੈਂਦਾ।
ਹਾਂਜੀ ਹਾਂਜੀ, ਪਰ ਹਾਂਜੀ, ਫੋਰ ਰੋ ਵਾਲਾ ਬਹੁਤ ਵਧੀਆ ਚੱਲਦਾ ਰਿਹਾ, ਜਿਹੜੀ ਸਿੰਗਲ ਓਰੇ ਵਾਲੀ ਮਸ਼ੀਨ ਉਹ ਚੱਲਦੀ ਨਹੀਂ ਜੀ ਉੱਥੇ ਜੀ।
ਅੱਛਾ, ਉਹ 4 ਰੋ ਵਾਲਾ ਚੱਲਦਾ ਰਿਹਾ। ਅੱਛਾ ਜੀ।
ਹਾਂਜੀ, ਇਹਦੇ ਵਿੱਚ ਇੱਕ ਹੋਰ ਹੈ ਜੀ, ਜੇ ਆਪਾਂ ਮੰਨ ਲਓ ਵੀ ਚਿੱਕੜ ਦੇ ਵਿੱਚ ਟਰੈਕਟਰ ਚਲਾਉਂਦੇ ਆ, ਨਾਲ ਬਰਾਬਰ ਦੀ ਟਰਾਲੀ ਨਹੀਂ ਚੱਲਦੀ ਹੈ ਨਾ ਜੀ silage ਪਾਉਣ ਵਾਸਤੇ, ਉਹਦੇ ਵਾਸਤੇ ਟੋਕਰੀ ਲੱਗ ਜਾਂਦੀ ਹੈ ਜੀ।
ਠੀਕ ਹੈ। ਹਾਂਜੀ ਹਾਂਜੀ। ਠੀਕ ਆ, ਇਹ ਵੀ ਆਪਾਂ ਹੀ ਤਿਆਰ ਕਰਦੇ ਹਾਂ।
ਇਹ ਵੀ ਆਪਾਂ ਹੀ ਤਿਆਰ ਕਰਦੇ ਹਾਂ ਜੀ।
ਠੀਕ ਹੈ ਬਾਈ।
ਹੁਣ ਮੰਨ ਲਓ ਵੀ ਆਪਣੇ ਇੱਕ ਕਿੱਲਾ ਸਾਈਡ 'ਤੇ ਟਰੈਕਟਰ ਰੋਕੋ ਪਈ 'ਤੇ ਜਾਂ ਸੜਕ 'ਤੇ ਰੋਕ ਕੇ ਹੈ ਨਾ, ਬਾਕਟ ਦੇ ਨਾਲ ਟਰਾਲੀ ਦੇ ਵਿੱਚ ਜਦੋਂ ਭਰ ਗਈ, ਉਦੋਂ ਆਪਾਂ ਟਰਾਲੀ ਦੇ ਵਿੱਚ ਅਨਲੋਡ ਕਰ ਸਕਦੇ ਹਾਂ ਜੀ।
ਹਾਂਜੀ ਹਾਂਜੀ ਹਾਂਜੀ। ਹਾਂ, ਬਾਕੀ ਤੁਸੀਂ ਇਹਦੇ ਨਾਲ ਬਹੁਤ ਸੌਖਾ ਕਰਤਾ, ਕਿਉਂਕਿ ਉਹਨਾਂ ਦੇ ਨਾਲ ਲੇਬਰ ਵੀ ਨਹੀਂ ਮਿਲਦੀ, ਕਿਉਂਕਿ ਜਗ੍ਹਾ ਤਾਂ ਬਣਾਉਣੀ ਪੈਂਦੀ ਹੈ ਕਟਰ ਚਲਾਉਣ ਨੂੰ ਹਨਾ, ਉਹ ਚੀਜ਼ ਲਈ ਵੀ ਇਹ ਵਧੀਆ ਚੀਜ਼ ਆ।
ਹਾਂਜੀ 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 ਹਾਂਜੀ।
ਤੇ ਇਹ ਬਾਈ ਫਿਰ ਉੱਤੇ ਸੈੱਟ ਕਰਦੇ ਹੋ, ਹੁਣ ਹੀ ਕਰ ਰਹੇ ਹੋ ਨਾਲ ਦੀ ਨਾਲ?
ਹਾਂਜੀ ਹਾਂਜੀ ਬਾਈ ਜੀ, ਸਾਡੇ ਕੋਲ ਬੁਕਿੰਗ ਆ ਜੀ। ਹਾਂ, ਨਾਲ ਦੀ ਨਾਲ ਜਿਵੇਂ ਆਰਡਰ ਆਈ ਜਾਂਦੇ ਆ, ਅਸੀਂ ਨਾਲ ਦੀ ਨਾਲ ਤਿਆਰ ਕਰੀ ਜਾਂਦੇ ਆ ਜੀ।
ਠੀਕ ਆ ਬਾਈ, ਜਿਵੇਂ ਮੰਨ ਲਓ ਕੋਈ ਕਿਸਾਨ ਵੀਰ ਜਿਹੜਾ ਲੈਣਾ ਚਾਹੁੰਦਾ ਵਾ, ਕਿੰਨੇ ਕੁ ਟਾਈਮ ਦੀ ਬੁਕਿੰਗ ਹੁੰਦੀ ਆ ਆਪਣੀ ਤੇ ਕਿੰਨੇ ਦਿਨਾਂ 'ਚ ਤੁਸੀਂ ਤਿਆਰ ਕਰਕੇ ਫਿਰ ਦੇ ਦਿੰਦੇ ਹੋ?
ਬਈ ਸਾਨੂੰ ਪਤਾ ਸੀ ਸਾਡਾ ਜਿਹੜੇ ਦਸੰਬਰ ਦੇ ਸਾਡੇ ਕੋਲ ਸਾਈਆਂ ਆਈਆਂ ਹੋਈਆਂ ਨੇ ਜੀ ਪਿਛਲੇ, ਹਾਂ, 2023 ਤੋਂ ਜੀ।
ਅੱਛਾ ਜੀ, ਠੀਕ ਹੈ।
ਅਸੀਂ ਹੁਣ ਮੰਨ ਲਓ ਵੀ 2024 ਚੱਲ ਰਿਹਾ ਜੀ, ਜਿਵੇਂ ਹੁਣ ਤੁਹਾਨੂੰ ਪਤਾ ਹੀ ਆ ਫਰਵਰੀ ਦਾ ਮਹੀਨਾ ਚੱਲ ਰਿਹਾ, ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਜਿੰਨੀਆਂ ਵੀ ਸਾਈਆਂ ਹੋਰ ਵੀ ਆਉਂਦੀਆਂ ਹੈਗੀਆਂ, ਅਸੀਂ ਮਈ ਤੱਕ ਅਸੀਂ ਦੇਈਏ, ਡਿਲੀਵਰੀ ਦੇਈਏ।
ਹਾਂਜੀ, ਦੇ ਹੀ ਜਾਣਾ ਵਾ।
ਹਾਂਜੀ ਹਾਂਜੀ
ਠੀਕ ਆ ਬਾਈ, ਸਹੀ ਆ। ਤੇ ਬਾਈ ਉਹਨਾਂ ਦਾ ਜਿਵੇਂ ਕੰਮ ਵੀ ਬਾਈ ਇੱਥੇ ਹੀ ਫਿਰ ਸਾਰਾ ਇੱਥੇ ਹੀ ਤਿਆਰ ਹੋ ਰਿਹਾ ਕਟਰ ਹਨਾ ਆਪਣਾ?
ਹਾਂਜੀ ਹਾਂਜੀ, ਸਾਰਾ ਜੀ, ਸਾਰਾ ਆਪਦੀ ਮੈਨੂਫੈਕਚਰਿੰਗ ਆ ਜੀ, ਜੋ ਕੁਛ ਵੀ ਹੈਗਾ ਆਪਾਂ ਆਪਦੇ ਹੀ ਤਿਆਰ ਕਰੀਦਾ ਹੈਗਾ ਜੀ।
ਹਾਂਜੀ, ਠੀਕ ਆ ਬਾਈ। ਤੇ ਬਾਈ ਹੁਣ ਆਪਾਂ ਹੁਣ ਤੱਕ ਜਿਹੜੇ ਆਪਾਂ ਪਿਛਲੇ 3 ਸਾਲਾਂ ਦੇ ਵਿੱਚ ਕਿੰਨੇ ਕਟਰ ਦੇ ਤੇ ਆ ਕਿਸਾਨ ਵੀਰਾਂ ਨੂੰ ਤੇ ਜਿਹੜੇ ਵਧੀਆ ਚੱਲ ਰਹੇ ਆ?
ਬਈ ਸਹੀ ਜਿਹੜੇ ਮੰਨ ਕੇ ਚੱਲੋ ਵੀ 3 ਸੀਜ਼ਨ ਹੋ ਗਏ ਜੀ, 19 ਕਟਰ ਅਸੀਂ ਦਿੱਤੇ ਹੋਏ ਆ ਜਿਹੜੇ ਵਧੀਆ ਚੱਲ ਰਹੇ ਨੇ ਜੀ, ਵਧੀਆ ਰਿਜ਼ਲਟ ਹੈ ਜੀ।
ਅੱਛਾ ਜੀ, ਠੀਕ ਹੈ।
ਉਹ ਸਮਾਂ ਦੀ ਹੁਣ ਐਤਕੀ ਸਾਨੂੰ ਇੱਕ ਇੱਕ ਦੋ ਦੋ ਸਾਈਆਂ ਹੋਰ ਦਵਾਈਆਂ ਉਹਨਾਂ ਨੇ ਜੀ।
ਉਹਨਾਂ ਬੰਦਿਆਂ ਨੇ ਵੀ ਜਦੋਂ ਆ ਜਿਹੜਾ ਬੰਦਾ ਨੂੰ ਪਤਾ ਲੱਗ ਜਾਂਦਾ ਯਾਰ ਵਧੀਆ ਸਰਵਿਸ ਵਧੀਆ ਵਾ, ਚੀਜ਼ ਵਧੀਆ ਹੈਗੀ ਆ।
ਹਾਂਜੀ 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 ਹਾਂਜੀ
ਤੇ ਬਾਕੀ ਇੱਥੇ ਆ ਕੇ ਜਿਵੇਂ ਹੁਣ ਤੁਹਾਡਾ ਤਾਂ ਕੰਮ ਖੁੱਲ੍ਹਾ ਹੀ ਦੇਖ ਸਕਦੇ ਚੱਲਦਾ ਹੋਇਆ ਹਨਾ, ਵੀ ਇਹ ਨਹੀਂ ਵੀ ਕਿਤੇ ਪਾਸਿਓਂ ਚੀਜ਼ ਆਉਣੀ ਆ ਤੇ ਫੇਰ ਉਹ ਕਟਰ ਲੈ ਲੈਣਾ ਆਪਾਂ, ਇੱਥੇ ਖੁੱਲ੍ਹਾ ਦੇਖ ਲੈਣਾ ਵੀ ਵਿੱਚ ਕੀ ਕੀ ਪੈ ਰਿਹਾ ਵਾ ਇਹਦੇ ਹਨਾ।
ਹਾਂਜੀ ਹਾਂ ਹਾਂਜੀ ਹਾਂਜੀ ਬਾਈ ਵਧੀਆ ਕੁਆਲਿਟੀ ਦੇ ਆਪਣੇ ਬੈਰਿੰਗ ਹੁੰਦੇ ਆ ਜੀ, NBC ਦਾ ਬੈਰਿੰਗ ਹੁੰਦਾ ਜੀ ਜਿਹੜਾ ਵੀ ਹੋਊਗਾ।
ਬਿਲਕੁਲ ਬਾਈ। ਹਾਂਜੀ।
ਅਤੇ ਇੱਕ ਹੋਰ ਹੈ ਜੀ, ਇੰਨੀ ਥਿਕਨੈਸ ਦਾ ਕੋਈ ਕੰਪਨੀ ਕੋਈ ਵੀਲ ਨਹੀਂ ਲਾਉਂਦੀ ਜਿੰਨੀ ਆਪਣੇ ਥਿਕਨੈਸ ਦਾ ਵੀਲ ਲਾਉਂਦੇ ਆ ਜੀ।
ਅੱਛਾ ਜੀ, ਆਹ
ਹਾਂਜੀ,
ਠੀਕ ਹੈ।
28 mm ਵੀਲ ਆ ਜੀ।
ਇਹ ਵਜਨਦਾਰ ਵੀ ਬਹੁਤ ਹੋਊਗਾ।
ਹਾਂ, 29 mm ਹੁੰਦਾ, ਇਹਨੂੰ ਸਰਫੇਸ ਕਰਕੇ ਇੱਧਰੋਂ ਜਿੱਧਰੋਂ ਟੋਕੇ ਲੱਗਣੇ ਹੁੰਦੇ ਆ, ਇਹਦਾ ਪੂਰਾ ਟੂਲ ਲੱਗਿਆ ਵਾ ਹੁੰਦਾ ਜੀ ਖਰਾਦ 'ਤੇ ਜੀ।
ਅੱਛਾ ਜੀ, ਟੂਲ ਲਾ ਕੇ ਪੂਰਾ ਐਨ।
ਹਾਂਜੀ, ਟੂਲ ਲਾ ਕੇ। ਹਾਂਜੀ, ਕਿਉਂਕਿ ਜੇ ਜਦੋਂ ਇਹਨੇ ਚੱਲਣਾ ਹੁੰਦਾ, ਇਹਨੂੰ ਬੈਲੈਂਸ ਨਹੀਂ ਚਾਹੀਦਾ ਹੁੰਦਾ ਜੀ।
ਹਾਂ ਹਾਂ ਹਾਂ,
ਜੇ ਫੇਸ ਲਿਆ ਵਾ ਹੋਊਗਾ, ਇਹ ਜਮਾਂ ਇੱਕ ਸਾਰ ਦਾ ਚੱਲੂਗਾ ਜੀ।
ਬਿਲਕੁਲ ਸਿੱਧਾ ਚੱਲੂਗਾ। ਨਹੀਂ ਤਾਂ ਕਈ ਵਾਰ ਹੋ ਜਾਂਦਾ ਟੋਕਿਆਂ ਟਾਕਿਆਂ ਵਾਲਾ ਵੀ ਹੋ ਜਾਂਦਾ ਵੀ ਟੋਕੇ ਨਹੀਂ ਲਾ ਰਹੀ ਮਸ਼ੀਨ ਹਨਾ।
ਹਾਂਜੀ ਹਾਂਜੀ, ਨਹੀਂ ਤਾਂ ਅੱਗੇ ਪਿੱਛੇ ਚੱਲਣ ਲੱਗ ਜਾਂਦਾ ਟੋਕਾ ਜੀ। ਉਹਦੇ ਵਿੱਚ ਮੰਨ ਲਓ ਵੀ ਜੇ ਇੱਕ ਟੋਕਾ ਲੱਗ ਗਿਆ ਨਾਲ, ਉਹਨੇ ਕਟਾਈ ਕਰਤੀ, ਦੂਜੇ ਦੇ ਨੇ ਕਟਾਈ ਨਹੀਂ ਕਰਨੀ ਜੀ ਜੇ ਉਹਦਾ ਸਪੇਸ ਰਹਿੰਦਾ ਹੋਇਆ।
ਹਾਂਜੀ, ਠੀਕ ਹੈ। ਤੇ ਆਹ ਟੋਕਿਆਂ ਵਾਲੀ ਗੱਲ ਤੋਂ ਆਇਆ ਬਾਈ, ਕਈ ਵਾਰ ਹੋ ਜਾਂਦਾ ਵੀ ਟੋਕੇ ਜ਼ਿਆਦਾ ਟਾਈਮ ਕੱਢਦੇ ਨਹੀਂ ਕਈ ਕਟਰਾਂ ਦੇ ਹਨਾ, ਉਹ ਵੀ ਥੋੜ੍ਹਾ ਜਿਹਾ ਨੁਕਸਾਨ ਕਰਦੇ ਆ ਟੋਕੇ ਵੀ, ਜਾਂ ਲੱਗਣ ਦੇ ਵਿੱਚ ਦਿੱਕਤ ਆਉਂਦੀ ਹੈ ਜਾਂ ਕੀ ਆਉਂਦੀ ਹੈ, ਉਹ ਫਿਰ ਪੂਰੀ ਉਹ ਵੀ ਕੱਢੀ ਹੋਈ ਆ।
ਹਾਂਜੀ ਹਾਂਜੀ ਹਾਂਜੀ, ਉਹ ਵੀ ਲੱਗੀ ਕੱਢੀ ਹੋਈ ਆ ਬਾਈ ਜੀ। ਇੱਕ ਹੋਰ ਹੈ ਜੀ, ਜੇਕਰ ਆਪਾਂ ਮੰਨ ਕੇ ਚੱਲੀਏ ਵੀ ਆਪਾਂ ਨੂੰ ਟੋਕੇ ਘੱਟ ਘਸਣ ਜੀ ਅਤੇ ਆਪਣਾ ਟਾਈਮ ਵੱਧ ਘਟੇ ਚੱਲੇ, ਉਹਦੇ ਵਿੱਚ ਕੀ ਆ, silage ਦੀ ਕੁਆਲਿਟੀ ਡਾਊਨ ਹੋ ਜਾਂਦੀ ਹੈ ਜੀ।
ਹਾਂਜੀ, ਹਾਂ। ਅੱਛਾ ਜੀ,
ਜਿੰਨਾ ਆਪਾਂ ਟੋਕੇ ਨੂੰ ਸ਼ਾਰਪ ਕਰਾਂਗੇ ਜੀ, ਓਨੀ ਟੋਕੇ ਦੀ ਕੁਆਲਿਟੀ ਵਧੀਆ ਆਊਗੀ।
ਹਾਂ,
ਹਾਂਜੀ, silage ਦੀ।
silage ਦੀ।
ਹਾਂਜੀ
ਹਾਂਜੀ, ਉਹ ਜਿਹੜਾ ਬੰਦਾ ਟੋਕੇ ਘੱਟ ਲਾਉਂਦਾ ਵਾ ਵੀ ਕਹਿੰਦਾ ਵੀ ਉਹ ਘਸਣ ਨਾ ਜ਼ਿਆਦੇ,
ਹਾਂਜੀ, ਉਹਦੇ ਨਾਲ ਟਰੈਕਟਰ 'ਤੇ ਤੇਲ ਵੀ ਜ਼ਿਆਦਾ ਖਾਊਗਾ ਜੀ, ਜ਼ੋਰ ਜ਼ਿਆਦਾ ਲੱਗਦਾ।
ਜ਼ੋਰ ਵੀ ਲੱਗਣਾ ਟਰੈਕਟਰ ਦਾ।
ਹਾਂਜੀ ਹਾਂਜੀ
ਹਾਂ ਬਿਲਕੁਲ ਬਾਈ, ਉਹ ਤਾਂ ਹੈ ਹੀ ਹੈ। ਕਿੱਥੇ ਉਹ ਕਟਰ ਨੇ ਜਿਹੜਾ ਪੂਰਾ ਤਿੱਖਾ ਹੈਗਾ ਉਹਨੇ ਲਾਈ ਤੁਰਿਆ ਆਉਣਾ ਵਾ।
ਹਾਂਜੀ, ਉਹ ਲੱਗਣਾ ਨਾਲੇ ਲੱਗਿਆ ਵੀ ਆਪਣਾ ਐਟੋਮੈਟਿਕ, ਜਿਵੇਂ ਹੱਥ ਨਾਲ ਜਦੋਂ ਚੱਲੀ ਜਾਂਦੀ ਹੈ ਮਸ਼ੀਨ, ਉਹਦੇ ਬਲੇਡ ਸ਼ਾਰਪ ਹੋਣਗੇ ਜੀ।
ਅੱਛਾ, ਨਾਲ ਦੀ ਨਾਲ ਆਟੋਮੈਟਿਕ ਹੀ, ਅਲੱਗ ਤੋਂ ਨਹੀਂ ਲਾਉਣੇ ਪੈਣੇ?
ਹਾਂਜੀ ਹਾਂਜੀ, ਨਹੀਂ, 10 ਕੁ ਮਿੰਟ ਰੋਕੋ, ਮੰਨ ਲਓ ਵੀ ਉਸੇ ਬਲੇਡ ਆਪਾਂ ਨੂੰ ਖੋਲ੍ਹਣੇ ਨਹੀਂ ਪੈਂਦੇ ਜੀ।
ਅੱਛਾ ਜੀ,
ਹਾਂਜੀ, ਨਾਲ ਹੀ ਉਹਦੇ ਸ਼ਾਰਪ ਹੋ ਜਾਂਦੇ ਜੀ।
ਠੀਕ ਹੈ ਬਾਈ। ਉਹ ਆਪਣੇ ਆਪ ਹੀ ਹੋਈ ਜਾਂਦੇ ਆਟੋਮੈਟਿਕ ਜਾਂ ਕਰਨੇ ਪੈਂਦੇ ਆ?
ਗ੍ਰੈਂਡਰ ਲਾਈ, ਹਾਂਜੀ, ਕਰਨੇ ਪੈਂਦੇ ਆ ਜੀ।
ਆ ਜਾਓ ਮਾੜਾ ਇੱਧਰ ਆਪਾਂ ਦੱਸੀਏ ਉਹ ਵੀ, ਹਨਾ।
ਗ੍ਰੈਂਡਰ ਲਾਇਆ ਹੋਇਆ ਜੀ।
ਅੱਛਾ ਜੀ, ਹਾਂਜੀ,
ਆਹ ਵੀਲ ਲੱਗਿਆ ਹੋਇਆ ਜੀ,
ਠੀਕ ਹੈ,
ਇੱਧਰੋਂ ਗ੍ਰੈਂਡ ਹੋ ਜਾਣੇ ਜੀ।
ਇੱਧਰੋਂ ਹੋ ਜਾਣੇ।
ਹਾਂਜੀ,
ਠੀਕ ਹੈ ਬਾਈ।
ਇੱਕ ਹੋਰ ਹੈ ਜੀ, ਕਈ ਵਾਰੀ ਮਸ਼ੀਨਾਂ ਦੇ ਨਾ ਜੇ ਚੋਕ ਹੋ ਜਾਣ ਜੀ, ਉਹ ਸਾਨੂੰ ਟਾਪਾ ਖੋਲ੍ਹਣਾ ਪੈਂਦਾ ਜੀ।
ਹਾਂਜੀ ਹਾਂਜੀ।
ਆਹ ਟਾਪਾ ਖੋਲ੍ਹਣ ਦੀ ਲੋੜ ਨਹੀਂ ਹੈਗੀ, ਸ਼ਟਰ ਚੱਕੋ ਜੀ, ਚੋਕ ਕੱਢ ਦਿਓ ਜੀ। ਵੈਸੇ ਹਾਂਜੀ, ਵੈਸੇ ਤਾਂ ਚੋਕ ਹੁੰਦੇ ਹੀ ਨਹੀਂ ਜੀ ਇਹ।
ਅੱਛਾ, ਇੱਥੋਂ ਹੀ ਨਿਕਲ ਜਾਣੀ ਆ। ਅੱਛਾ ਜੀ, ਠੀਕ ਹੈ,
ਹਾਂਜੀ, ਸਾਡੇ ਚੱਕਰ ਹੀ ਹੈ, RPM ਹੀ ਉਸੇ ਹਿਸਾਬ ਦੇ ਦਿੱਤੇ ਹੋਏ ਆ, ਚੋਕ ਹੋਣ ਦਾ ਕਾਰਨ ਹੀ ਇਹ ਬਣਦਾ ਜੀ।
ਠੀਕ ਹੈ ਬਾਈ, ਠੀਕ ਹੈ।
ਹਾਂਜੀ, ਇੱਕ ਮਸ਼ੀਨ ਆਪਣੀ ਹੋਰ ਜਿਵੇਂ ਰਿਪੇਅਰ ਕਰਨੀ ਹੈਗੀ ਆ ਜੀ, ਹੋਰ ਕੋਈ ਮਸ਼ੀਨ ਐ ਖੁੱਲ੍ਹਦੀਆਂ ਨਹੀਂ ਹੈਗੀਆਂ।
ਹਾਂਜੀ
ਇੱਥੋਂ ਆਪਾਂ 3 ਬੋਲਟ ਖੋਲ੍ਹਣੇ ਆ ਜੀ, ਮਸ਼ੀਨ ਆਪਣੀ ਖੁੱਲ੍ਹਦੀ ਹੋ ਜਾਂਦੀ ਹੈ।
ਹਾਂਜੀ, ਪੂਰੀ ਖੁੱਲ ਜਾਣੀ ਹੈ ਮਸ਼ੀਨ।
ਹਾਂਜੀ, ਉਹ ਆਪਾਂ ਵਰਕ ਕਰ ਸਕਦੇ ਹਾਂ।
ਠੀਕ ਹੈ। ਹਾਂ, ਇਹ ਇੱਧਰ ਆ, ਇਹ ਉੱਧਰ ਜਾ ਵੜਨਾ ਸਾਈਡ ਤੇ, ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਠੀਕ।
ਇੱਕ ਜੀ ਜਿਵੇਂ ਮੰਨ ਲਓ ਵੀ ਆਪਾਂ silage ਮੋਟਾ ਜਾਂ ਬਰੀਕ ਕਰਨਾ ਹੈ ਨਾ ਜੀ, ਉਹ ਹੋਰ ਕੰਪਨੀਆਂ ਕਹਿ ਦਿੰਦੀਆਂ ਜੀ ਆਪਾਂ ਨੂੰ ਟੋਕੇ ਖੋਲ੍ਹਣੇ ਪੈਣਗੇ ਜੀ।
ਹਾਂਜੀ। ਹੂੰ।
ਜਿਵੇਂ ਆਹ ਟੋਕੇ ਖੋਲ੍ਹਣੇ ਪੈਣਗੇ ਜੀ, 4 ਟੋਕੇ ਖੋਲ੍ਹ ਦਿਓ ਜੀ ਅਤੇ ਤੁਹਾਡੇ 8 ਟੋਕੇ ਰਹਿ ਜਾਣਗੇ ਜੀ।
ਹਾਂਜੀ ਹਾਂਜੀ।
ਉਹਦੇ ਨਾਲ ਕੀ ਆ, ਕਹਿ ਦੇਣਗੇ ਵੀ ਮੋਟਾ ਬਰੀਕ ਜਿਵੇਂ ਕਰਨਾ ਹੋਊਗਾ ਐਡਜਸਟ ਹੋ ਜਾਊਗਾ।
ਹਾਂ।
ਪਰ ਅਸੀਂ ਨਹੀਂ, ਜੇ ਇਹ ਆਪਾਂ ਟੋਕੇ ਖੋਲ੍ਹਦੇ ਹਾਂ ਜੀ, ਉਹਦੇ ਨਾਲ ਨਾ ਬੈਲੈਂਸ ਪੈ ਜਾਂਦਾ ਵੀਲ ਦੇ ਵਿੱਚ।
ਹਾਂਜੀ।
ਆਪਾਂ ਆਹ ਗਰਾਰੀ ਦਿੱਤੀ ਹੋਈ ਹੈ ਜੀ।
ਅੱਛਾ ਜੀ।
ਹਾਂਜੀ, ਆਹ 2 ਕਾਬਲੇ ਬੋਲਟ ਖੋਲ੍ਹਣੇ ਆ ਜੀ।
ਹਾਂ।
ਆਹ ਗਰਾਰੀ, ਇੱਕ ਗਰਾਰੀ ਵਾਲਾ ਕਾਬਲਾ ਜੀ, ਗਰਾਰੀ ਖੋਲ੍ਹ ਕੇ ਗਰਾਰੀ ਆਪਾਂ ਚੇਂਜ ਕਰਨੀ ਹੈ ਜੀ।
ਅੱਛਾ, ਗਰਾਰੀ ਚੇਂਜ ਕਰ ਦੇਣੀ ਆ।
ਹਾਂਜੀ, ਜਿੰਨਾ ਮੋਟਾ ਜਿੰਨਾ ਬਰੀਕ ਕਹੋਗੇ ਓਨਾ ਹੋ ਜਾਂਦਾ ਜੀ।
ਨਾਲੇ ਟਾਈਮ ਦੀ ਬਚਤ ਬਹੁਤ ਹੋ ਗਈ ਬਾਈ ਇਹ, ਹਨਾ, ਕਿਉਂਕਿ ਟੋਕੇ
ਹਾਂਜੀ ਹਾਂਜੀ, ਟੋਕੇ ਖੋਲ੍ਹਣੇ ਆ ਜੀ, ਟੋਕੇ ਖੋਲ੍ਹਣ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਵੀ ਹੈਗਾ ਜੀ।
ਹਾਂ, ਉਹ ਔਖਾ ਵੀ ਉੱਥੇ ਖੋਲ੍ਹਣਾ, ਇਹ ਤਾਂ ਉੱਪਰ ਹੀ ਹੈਗਾ ਵਾ ਗਰਾਰੀ। ਇਹ ਗਰਾਰੀਆਂ ਫਿਰ ਨਾਲ ਦਿੰਦੇ ਹੋ ਤੁਸੀਂ?
ਹਾਂਜੀ, ਇੱਕ ਇੱਕ ਗਰਾਰੀ ਦਾ ਸੈੱਟ ਨਾਲ ਦੇਵਾਂਗੇ ਅਸੀਂ।
ਅੱਛਾ ਜੀ, ਠੀਕ ਆ।
ਹਾਂਜੀ,
ਉਹ 'ਚ ਉਹ ਸੈੱਟ ਦੇ ਵਿੱਚ ਕਿੰਨੀਆਂ ਗਰਾਰੀਆਂ ਹੋਣਗੀਆਂ?
ਇੱਕ ਸੈੱਟ ਦੇ ਵਿੱਚ ਇੱਕ ਗਰਾਰੀ, ਮੰਨ ਲਓ ਵੀ ਇੱਕ ਮਸ਼ੀਨ ਲੈਣੀ ਆ, 2 ਗਰਾਰੀਆਂ ਹੋਣਗੀਆਂ ਜੀ ਤੁਹਾਡੇ।
ਦੋ ਨਾਲ ਹੋਣਗੀਆਂ।
ਹਾਂਜੀ
ਠੀਕ ਆ ਬਾਈ, ਠੀਕ ਆ। ਉਹ 'ਚ ਆਪਾਂ ਜਿਹੜਾ ਵੀ ਸਾਈਜ਼ ਬਣਾਉਣਾ ਉਹ ਬਣਾ ਸਕਦੇ ਆ।
ਹਾਂਜੀ ਹਾਂਜੀ, ਬਾਕੀ ਐਂ ਆ ਜੀ, ਅੱਡੋ ਅੱਡ ਏਰੀਏ ਦੇ ਹਿਸਾਬ ਨਾਲ ਕੋਈ ਮੋਟਾ ਦੂਜਾ ਅਚਾਰ ਭਾਲਦਾ ਜੀ, ਕੋਈ ਬਰੀਕ ਜੀ।
ਹਾਂਜੀ ਹਾਂਜੀ, ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਉਸੇ ਮੁਤਾਬਕ ਹੀ ਅਸੀਂ ਮੰਨ ਲਓ ਵੀ ਆਹ ਅਸੀਂ ਤਿਆਰ ਕੀਤਾ ਜੀ ਕਟਰ ਜੀ।
ਉਹ ਤੂੜੀ ਵਾਲਾ ਹਿਸਾਬ ਹੋ ਜਾਂਦਾ ਹਰ ਇੱਕ ਬੰਦੇ ਦਾ। ਠੀਕ ਆ ਬਾਈ। ਇਹ ਵੀ ਜਾਣੀ ਕਿ ਦੂਜੀਆਂ ਕੰਪਨੀਆਂ ਕਹਿੰਦੀਆਂ ਵੀ ਟੋਕੇ ਖੋਲ ਲਓ ਵਿੱਚੋਂ।
ਟੋਕੇ ਖੋਲ੍ਹ ਦਿਓ। ਹਾਂਜੀ,
ਠੀਕ ਆ, ਵੀ ਆਪਾਂ ਟੋਕਿਆਂ ਵਾਲਾ ਇਹ ਹੁਣ ਹੀ ਕੀਤਾ, ਹੁਣ ਨਵਾਂ ਕੀਤਾ ਜਾਂ ਪਹਿਲਾਂ ਵਾਲੇ 'ਚ?
ਨਹੀਂ ਸਾਡਾ ਵੈਸੇ ਤਾਂ ਜੀ ਇਹ ਅਸੀਂ 3 ਸਾਲਾਂ ਤੋਂ ਐਂ ਹੀ ਕਰ ਰਹੇ ਹਾਂ ਜੀ।
ਅੱਛਾ ਜੀ, ਠੀਕ ਆ।
ਹਾਂਜੀ, 3 ਸਾਲਾਂ ਤੋਂ ਹੀ।
ਪਹਿਲਾਂ ਪੂਰੀ ਸਟੱਡੀ ਕੀਤੀ ਵੀ ਕਿਹੜਾ ਕਿਹੜਾ ਕੰਮ।
ਹਾਂਜੀ, ਮੇਨ ਫੋਕਸ ਹੀ ਇਹਨਾਂ 'ਤੇ ਸੀਗਾ ਜੀ, ਮੋਟਾ ਜਾਂ ਬਰੀਕ ਜੀ।
ਅੱਛਾ ਜੀ,
ਹਾਂਜੀ, ਜਿਹੜੀਆਂ ਮਸ਼ੀਨਾਂ ਹੁਣ ਸਾਡੀਆਂ ਮਾਨਸਾ ਏਰੀਏ ਦੇ ਵਿੱਚ ਆ ਰਹੀਆਂ ਨੇ ਜੀ, ਜਾਂ ਇੱਧਰ ਚੱਲ ਰਹੀਆਂ ਬਠਿੰਡੇ ਵਾਲੀ ਸਾਈਡ ਜੀ, ਇਹ ਮੰਨ ਲਓ ਜੀ ਇਹ ਬਰੀਕ ਬਰੀਕ ਟੋਕਾ ਭਾਲਦੇ ਨੇ ਜੀ।
ਹਾਂਜੀ, ਠੀਕ ਹੈ ਜੀ,
ਅਤੇ ਇੱਧਰ ਸਾਡੀਆਂ ਮੁੱਲਾਂਪੁਰ ਵਾਲੀ ਸਾਈਡ ਅਤੇ ਖੰਨੇ ਵਾਲੀ ਸਾਈਡ ਇਹ ਮੋਟਾ ਭਾਲਦੇ ਆ ਜੀ, ਮੋਟਾ silage ਜੀ।
ਠੀਕ ਹੈ।
ਉਹਦੇ ਵਿੱਚ ਫਿਰ ਸਾਨੂੰ ਦਿੱਕਤ ਆਉਂਦੀ ਹੈਗੀ ਆ, ਜਿਵੇਂ ਹੁਣ ਤੁਹਾਨੂੰ ਕਹਿ ਰਿਹਾ ਵੀ ਟੋਕਾ ਮੋਟਾ ਖੋਲ੍ਹ ਖੋਲ੍ਹ ਦਿਓ ਜਾਂ ਬਰੀਕ ਕਰਨਾ ਹੈ ਨਾ ਜੀ, ਕਸਣ ਦੇ ਵਿੱਚ ਪ੍ਰੋਬਲਮ ਆਉਂਦੀਆਂ ਜੀ, ਇਹ ਹੱਲ ਕਰਤਾ ਜੀ।
ਹਾਂਜੀ ਹਾਂਜੀ, ਬਿਲਕੁਲ ਬਾਈ, ਠੀਕ ਆ ਬਾਈ। ਤੇ ਹੋਰ ਕੋਈ ਵੱਖਰੀਆਂ ਦੂਜੀਆਂ ਮਸ਼ੀਨਾਂ ਨਾਲੋਂ ਕੋਈ ਹੋਰ ਸੋਧ ਕੀਤੀ ਹੋਵੇ ਇਹਦੇ ਵਿੱਚ?
ਹੋਰ ਜੀ ਜਿਵੇਂ
ਇੱਕ ਇਹਦਾ ਜੀ ਸਪੇਅਰ ਪਾਰਟ ਆਪਦੇ ਸ਼ਹਿਰ 'ਚ ਹੀ ਮਿਲ ਜੂਗਾ ਜੀ, ਮੇਨ ਇਹੀ ਪ੍ਰੋਬਲਮ ਹੁੰਦੀ ਹੈ।
ਅੱਛਾ ਜੀ।
ਜਿਹੜਾ ਇਹਦਾ ਸਪੇਅਰ ਪਾਰਟ ਆ ਜੀ, ਉਹ ਆਪਾਂ ਜਿੱਥੋਂ ਮਰਜ਼ੀ, ਆਪਾਂ ਜਿਹੜੇ ਸ਼ਹਿਰ ਦੇ ਵਿੱਚ ਮਸ਼ੀਨ ਗਈ ਵੀ ਆ ਉੱਥੋਂ ਹੀ ਆਪਣੀ ਅਵੇਲੇਬਲ ਹੋ ਸਕਦਾ, ਵਿਦਆਊਟ ਕੋਈ ਮਾੜੀ ਮੋਟੀ ਜਿਵੇਂ ਹੁਣ ਇੱਕ ਅੱਧੀ ਸ਼ਾਫਟ ਹੈਗੀ ਆ, ਸ਼ਾਫਟ ਦੀ ਥੋੜ੍ਹੀ ਦਿੱਕਤ ਹੋ ਜਾਂਦੀ ਹੈਗੀ ਆ, ਹੋਰ ਬਾਕੀ ਸਾਰਾ ਸਮਾਨ ਅਵੇਲੇਬਲ ਹੁੰਦਾ ਜੀ।
ਤੇ ਜਿਹੜੀ ਇਹਦੀ ਹੁਣ ਫਿਰ ਕੋਈ ਗਾਰੰਟੀ ਵਾਰੰਟੀ ਵੀ ਸੀਜ਼ਨ ਸੂਜ਼ਨ ਦੀ ਦਿੰਦੇ ਆ ਜਾਂ ਕਿਵੇਂ?
ਹਾਂਜੀ ਹਾਂਜੀ, ਇੱਕ ਸੀਜ਼ਨ ਦੀ ਗਾਰੰਟੀ ਹੁੰਦੀ ਹੈ ਜੀ।
ਅੱਛਾ ਜੀ,
ਹਾਂਜੀ, ਗਾਰੰਟੀ ਇਹਦੀ ਸ਼ਾਫਟਾਂ ਦੀ ਅਤੇ ਗਰਾਰੀਆਂ ਦੀ ਫੁੱਲ ਗਾਰੰਟੀ ਹੈ ਜੀ।
ਠੀਕ ਆ ਬਾਈ।
ਹਾਂਜੀ
ਉਹ ਇਹਨਾਂ ਇਹੀ ਦੋ ਚੀਜ਼ਾਂ ਹੋਣਗੀਆਂ ਵਾ ਹਨਾ, ਬਾਕੀ ਤਾਂ ਹੋਰ ਠੀਕ ਆ।
ਹਾਂਜੀ ਹਾਂਜੀ, ਹੋਰ ਕੋਈ ਦਿੱਕਤ ਨਹੀਂ ਆਉਂਦੀ ਜੀ। ਹਾਂਜੀ, ਬਾਕੀ ਸਾਡੀਆਂ ਜਿਹੜੀਆਂ ਗਰਾਰੀਆਂ ਵੀ ਹੈਗੀਆਂ ਜੀ, ਗਰਾਰੀਆਂ 353 ਗ੍ਰੇਡ ਦੇ ਵਿੱਚ ਬਣੀਆਂ ਹੋਈਆਂ ਜੀ, ਮਾੜੀਆਂ ਗਰਾਰੀਆਂ ਨਹੀਂ ਬਣਦੀਆਂ ਜੀ।
ਠੀਕ ਆ ਬਾਈ, ਠੀਕ।
ਹਾਂਜੀ, ਚੱਲਦੀਆਂ ਵੀ ਹੈ ਨਹੀਂ ਜੀ,
ਹਾਂਜੀ, ਉਹ ਤਾਂ ਹੈ ਹੀ ਆ ਫਿਰ, ਕਿਉਂਕਿ ਇਹ ਤੇ ਰਹਿਣਾ ਹੀ ਜ਼ੋਰ ਵਾਲਾ ਕੰਮ ਹੀ ਆ ਪੂਰਾ ਹਨਾ, ਐਡੇ ਟਰੈਕਟਰ ਇਹਨੂੰ ਘੁਮਾਉਣਾ ਵਾ।
ਪੂਰਾ ਜ਼ੋਰ ਰਹਿਣਾ। ਹਾਂਜੀ ਹਾਂਜੀ
ਬਿਲਕੁਲ ਬਾਈ। ਤੇ ਇਸ ਤੋਂ ਬਾਅਦ ਆਪਾਂ ਥੋੜੇ ਦੂਸਰੇ ਇੰਪਲੀਮੈਂਟ ਬਾਰੇ ਵੀ ਕਰ ਲਈਏ ਗੱਲ ਬਾਈ।
ਹਾਂਜੀ, ਕਰ ਲਓ ਜੀ।
ਤੇ ਬਾਈ ਜਿਹੜੀ ਹੁਣ ਮੰਨ ਲਓ ਕਈ ਵਾਰ ਕੋਈ ਪ੍ਰੋਬਲਮ ਆ ਜਾਂਦੀ ਹੈ ਮਸ਼ੀਨ ਦੇ ਵਿੱਚ, ਚੱਲਦੀ ਦੇ ਵਿੱਚ, ਕਿਤੇ ਬਾਹਰ ਦੂਰ ਗਈ ਹੋਈ ਆ, ਫਿਰ ਉੱਥੇ ਫਿਰ ਸਰਵਿਸ ਦਾ ਕਿਵੇਂ ਹੋਊਗਾ ਤੁਹਾਡਾ?
ਹਾਂਜੀ ਹਾਂਜੀ ਬਾਈ, ਸਰਵਿਸ ਇਸ ਤਰ੍ਹਾਂ ਜੀ, ਜਿੱਥੇ ਮਸ਼ੀਨ ਚੱਲੀ ਜਾਂਦੀ ਆ ਤੁਹਾਡੀ ਖੱਤੇ ਦੇ ਵਿੱਚ, ਖੇਤ ਦੇ ਵਿੱਚ ਮਸ਼ੀਨ ਚੱਲੀ ਜਾਂਦੀ ਆ ਨਾ ਜੀ, ਉੱਥੇ ਸਰਵਿਸ ਪਹੁੰਚੂਗੀ, ਪਰ ਥੋੜ੍ਹੀ ਵੇਟਿੰਗ ਕਰਨੀ ਪਊਗੀ।
ਹਾਂਜੀ
ਜਿਵੇਂ ਹੁਣ ਮੰਨ ਲਓ ਵੀ ਤੁਸੀਂ 50 ਕਿਲੋਮੀਟਰ ਦੂਰ ਤੋਂ ਫੋਨ ਲਾਤਾ ਜੀ, ਉੱਥੇ ਜੀ ਐਟ ਐਨ ਟਾਈਮ ਤਾਂ ਆਇਆ ਨਹੀਂ ਜਾਂਦਾ ਜੀ, ਇੱਕ ਘੰਟਾ ਦਾ ਰਾਹ ਦਾ ਹੋ ਜਾਂਦਾ ਜੀ।
ਹਾਂਜੀ ਹਾਂਜੀ, ਬਿਲਕੁਲ।
ਇੱਕ ਘੰਟਾ ਸਾਨੂੰ ਮੰਨ ਕੇ ਚੱਲੋ ਵੀ ਇੱਥੋਂ ਕਈ ਵਾਰੀ ਕਿਵੇਂ ਪੋਜੀਸ਼ਨ ਹੁੰਦੀ ਆ ਕਿਵੇਂ ਨਹੀਂ।
ਇੱਥੇ ਵੀ ਗਾਹਕ ਅਟੈਂਡ ਕਰਨਾ, ਕਈ ਵਾਰ ਮੰਨ ਲਓ ਵੀ ਹੋਰ ਪਾਸੇ ਵੀ ਗਏ, ਹੋਰ ਮਸ਼ੀਨ ਤੇ ਬੈਠੇ ਹੋ ਤੁਸੀਂ।
ਹਾਂਜੀ ਹਾਂਜੀ, ਹਾਂ, 2 ਘੰਟਿਆਂ ਦੇ ਵਿੱਚ, 3 ਘੰਟਿਆਂ ਦੇ ਵਿੱਚ ਅਸੀਂ ਸਰਵਿਸ ਉੱਥੇ ਪਹੁੰਚਦੀ ਹੀ ਪਹੁੰਚਦੀ ਆ। ਪਰ ਦੂਜੀ ਗੱਲ ਤੇ ਤੁਸੀਂ ਰਾਤ ਨੂੰ ਵੀ 12 ਵਜੇ ਵੀ ਫੋਨ ਲਾਓਗੇ ਜੀ, ਅਸੀਂ 12 ਵਜੇ 1 ਵਜੇ ਵੀ ਫੋਨ ਅਟੈਂਡ ਕਰਾਂਗੇ।
ਠੀਕ ਹੈ ਜੀ। ਹਾਂਜੀ ਹਾਂਜੀ,
ਅਸੀਂ ਇਹ ਨਹੀਂ ਹੈਗਾ ਵੀ ਫੋਨ ਅਟੈਂਡ ਰਾਤ ਨੂੰ ਸੁੱਚ ਆਫ ਕਰਕੇ ਪੈ ਜਾਂਦੇ ਜੀ। ਹਾਂਜੀ
ਸਹੀ ਹੈ ਜੀ, ਸਹੀ ਹੈ। ਇਹੀ ਚੀਜ਼ ਜ਼ਰੂਰੀ ਹੁੰਦੀ ਹੈ ਕਿਉਂਕਿ ਸਰਵਿਸ ਦਾ ਬਹੁਤ ਉਹ ਹੁੰਦਾ।
ਹਾਂਜੀ, ਸਾਡੇ ਪਿਛਲੀ ਵਾਰੀ ਗਾਹਕ ਸੀਗੇ ਜੀ, ਉਹਨਾਂ ਨੂੰ ਥੋੜ੍ਹੀ ਪ੍ਰੋਬਲਮ ਆ ਗਈ ਜੀ, ਰਾਤ ਨੂੰ ਉਹਨਾਂ ਨੇ 2 ਵਜੇ ਫੋਨ ਲਾਇਆ ਜੀ। ਮੈਂ ਕਿਹਾ ਹੁਣ ਹੱਲ ਨਹੀਂ ਹੋਣਾ ਜੀ, ਅਤੇ ਸੁਬਾਹ ਅਸੀਂ ਇੱਕ ਗਰਾਰੀ ਸੀਗੀ, ਉਹ ਅਸੀਂ ਬੱਸ ਵਾਲੇ ਦੇ ਹੱਥ ਭੇਜਤੀ ਸੁਬਾਹ ਨੂੰ। ਹਾਂਜੀ, ਉੱਥੇ ਹੱਲ ਹੋ ਗਿਆ ਜੀ।
ਠੀਕ ਹੈ ਜੀ, ਉਦੋਂ ਹੱਲ ਹੋ ਗਿਆ। ਠੀਕ ਹੈ ਬਾਈ, ਠੀਕ ਹੈ। ਤੇ ਲਓ ਸੱਜਣੋ, ਚੈੱਕ ਕਰੋ, ਕੁਆਲਿਟੀ ਚੈੱਕ ਕਰੋ। ਮੈਂ ਉਹਨਾਂ ਦੀ ਕੁਆਲਿਟੀ ਪੇਂਟ ਵਾਲੀ, ਪੇਂਟ ਬਾਈ ਇੱਥੇ ਹੀ ਹੁੰਦਾ ਆਪਣਾ ਇਹ?
ਬਾਈ ਪੇਂਟ ਆਪ ਜੀ, ਹਾਂਜੀ ਆਪ ਹੀ ਹੁੰਦਾ ਜੀ ਆਪ।
ਇੱਥੇ ਹੀ ਪੇਂਟ ਬਹੁਤ ਵਧੀਆ ਬਾਈ, ਪੇਂਟ ਵਾਲੀ ਕੁਆਲਿਟੀ ਬੜੀ ਸਿਰੇ ਦੀ ਆ ਹਨਾ। ਤੇ ਇਹ ਤੋਂ ਬਾਅਦ ਥੋੜਾ ਜਿਹਾ ਇੱਧਰ ਆਪਣੇ ਹੋਰ ਕਿਹੜੇ ਕਿਹੜੇ ਆਪਾਂ ਇੰਪਲੀਮੈਂਟ ਨਾਲ ਬਣਾ ਰਹੇ ਆ ਜਿਹੜੇ ਹੋਰ ਦੇ ਰਹੇ ਆ ਬਾਈ?
ਬਈ ਐਪਲੀਮੈਂਟ ਜੀ ਹੁਣ ਤਾਂ ਜ਼ਿਆਦਾ ਸਾਡਾ ਮਸ਼ੀਨਾਂ ਦਾ ਹੀ ਫੋਕਸ ਚੱਲ ਰਿਹਾ ਜੀ। ਇਹ ਅਸੀਂ ਜਦੋਂ ਮੰਨ ਲਓ ਵੀ 6ਵਾਂ 7ਵਾਂ ਮਹੀਨਾ ਹੁੰਦਾ ਜੀ, ਉੱਧਰੋਂ ਆਹ ਚੱਲ ਕੰਮ ਐਪਲੀਮੈਂਟ ਦਿੱਤੀਆਂ ਜਾਂਦੀਆਂ, ਡਿਲੀਵਰੀਆਂ ਦਿੱਤੀਆਂ ਜਾਂਦੀਆਂ ਜੀ।
ਰੁਕ ਜਾਂਦਾ ਵਾ। ਹਾਂਜੀ,
ਉਸ ਤੋਂ ਬਾਅਦ ਥੋੜ੍ਹੇ ਬਹੁਤ ਅਸੀਂ ਐਪਲੀਮੈਂਟ ਤਿਆਰ ਕਰਦੇ ਹਾਂ, ਪਰ ਕਰਦੇ ਸ਼ੌਂਕ ਨਾਲ ਆ ਜੀ।
ਸ਼ੌਂਕੀਆ ਪੂਰੇ।
ਤੁਸੀਂ ਦੇਖ ਹੀ ਲਿਆ ਹੋਣਾ ਜੀ।
ਇਹ ਚ ਮੇਰੇ ਹਿਸਾਬ ਨਾਲ 3-4 ਮਾਡਲ ਹੈਗੇ ਤੁਹਾਡੇ ਕੋਲੇ ਹਨਾ?
ਹਾਂਜੀ, 3-4 ਮਾਡਲ ਨੇ ਜੀ। ਹਾਂਜੀ
ਹਾਂ, ਅਲੱਗ-ਅਲੱਗ। ਇੱਕ ਆਹ ਮਾਡਲ ਪਿਆ ਸੱਜਣੋ, ਇੱਕ ਇੱਧਰ ਮੈਂ ਤੁਹਾਨੂੰ ਹੋਰ ਮਾਡਲ ਦਿਖਾ ਦਿੰਦਾ ਬਾਈ।
ਆਹ ਮਾਡਲ ਦਾ ਜਮਾਂ ਹੀ ਸੌਖਾ ਜਿਹਾ ਕਰਤਾ ਕੰਮ ਹਨਾ।
ਇਹ ਹਾਂਜੀ।
ਹਾਂ, ਤੇ ਇੱਕ ਮਾਡਲ ਇੱਧਰ ਪਿਆ ਬਾਈ ਉਹਨਾਂ ਦਾ। ਬਾਈ ਰੋਟਾਵੇਟਰ ਵੀ ਫਿਰ ਆਪਣੇ ਹੀ ਤਿਆਰ ਹੋ ਰਹੇ?
ਹਾਂਜੀ, ਰੋਟਾਵੇਟਰ ਵੀ ਹਾਂਜੀ ਆਪਣੀ ਆਪਦੀ ਮੈਨੂਫੈਕਚਰਿੰਗ ਹੈ ਜੀ।
ਠੀਕ ਹੈ। ਇਹ ਫਿਰ ਇਹ ਬੁਕਿੰਗ ਦੇ ਸਾਈ ਤੇ ਹੀ ਆ?
ਇਹ ਨਹੀਂ ਜੀ, ਅਵੇਲੇਬਲ ਹੁੰਦਾ ਹੈ ਜੀ।
ਅਵੇਲੇਬਲ ਹੁੰਦੇ ਆ?
ਹਾਂਜੀ, ਬਾਕੀ ਰਿਕੁਆਇਰਮੈਂਟ ਤੇ ਆਈ ਕਸਟਮਰ ਦੀ, ਜਿਹੋ ਜਿਹੀ ਰਿਕੁਆਇਰਮੈਂਟ ਹੁੰਦੀ ਆ ਉਹੋ ਜਿਹਾ ਅਸੀਂ ਆਰਡਰ 'ਤੇ ਤਿਆਰ ਕਰ ਦਿੰਦੇ ਹਾਂ ਜੀ।
ਠੀਕ ਹੈ, ਠੀਕ ਹੈ ਜੀ। ਤੇ ਆਹ ਸਪਰੇਅ ਪੰਪ ਆ ਗਿਆ ਬਾਈ, ਇਹ ਸਿੰਗਲ ਗਨ ਵਾਲਾ ਹੈ?
ਹਾਂਜੀ ਹਾਂਜੀ, ਸਿੰਗਲ ਗਨ ਹੈ ਜੀ, ਇਹ ਸੈਂਸਰ ਵਾਲੀ ਗਨ ਹੈ ਜੀ।
ਠੀਕ ਹੈ। ਇਹ ਕੰਪਲੀਟ ਕਿੰਨੇ ਦਾ ਮਿਲਦਾ ਬਾਈ ਇਹ ਆ?
ਇਹ ਜਿਹੜਾ 65,000 ਰੁਪਏ ਦਾ ਜੀ ਕੰਪਲੀਟ।
ਅੱਛਾ ਜੀ।
ਹਾਂਜੀ, ਇਹਦੀ ਨਾ ਥੋੜ੍ਹੀ ਰਹਿੰਦੀ ਹੈ ਫਿਨਿਸ਼ਿੰਗ ਕਰਨ ਵਾਲੀ, ਪਾਈਪ ਪੂਪ ਲਾਉਣ ਵਾਲੇ ਆ।
ਤੇ
ਸਾਡਾ ਹੁਣ ਤੁਹਾਨੂੰ ਪਤਾ ਹੀ ਹੈ ਫੋਕਸ ਉੱਧਰ, ਹਾਂਜੀ ਧਿਆਨ ਉੱਧਰ ਆ ਜੀ।
ਉਧਰ ਧਿਆਨ ਉਧਰ।
ਹਾਂਜੀ
ਹਾਂ, ਹੁਣ ਜਿਵੇਂ ਆਹ ਬਣਾਤਾ ਬਾਈ, ਇੱਕ ਆ ਖਾਦ ਵਾਲਾ ਬਣਾਤਾ, ਫਿਰ ਟਾਇਰਾਂ ਵਾਲਾ ਕੰਮ ਕੱਚਾ ਰਹਿ ਗਿਆ ਮੇਰੇ ਹਿਸਾਬ ਨਾਲ।
ਬਈ ਟਾਇਰਾਂ ਵਾਲਾ ਅਸੀਂ ਟਾਇਰ ਵੀ ਤਿਆਰ ਕਰਦੇ ਹਾਂ, ਪਰ ਆਰਡਰ 'ਤੇ ਜੀ।
ਅੱਛਾ, ਉਹ ਆਰਡਰ ਤੇ ਵੀ ਜੇ ਕੋਈ ਟਰੈਕਟਰ ਆਊਗਾ ਤੇ ਉਦੋਂ ਤਿਆਰ ਕਰ ਦਿਓਗੇ।
ਹਾਂਜੀ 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 ਹਾਂਜੀ।
ਠੀਕ ਹੈ। ਇਹ ਕਿੰਨੇ ਦਾ ਬਾਈ ਹੈਗਾ?
ਇਹ ਜੀ 35,000 ਰੁਪਏ ਦੀ ਹੈ ਜੀ।
ਇਹ 35,000 ਦਾ।
ਹਾਂਜੀ, ਪੂਰੀ ਵਧੀਆ ਸਟੀਲ ਦੇ ਵਿੱਚ, ਜਿੱਥੋਂ ਮੰਨ ਲਓ ਵੀ ਆਪਾਂ ਨੂੰ ਪਤਾ ਨਾ ਵੀ ਗਲਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਵੀ ਇੱਥੋਂ ਰੇਹ ਯੂਰੀਆ ਆ ਕੇ ਇੱਥੇ ਖੜ੍ਹ ਜਾਂਦਾ, ਗਲ ਜਾਂਦਾ ਜੀ, ਉਹ ਅਸੀਂ ਸਟੀਲ ਦਾ ਲਾਤਾ ਜੀ।
ਹਾਂ ਹਾਂਜੀ, ਠੀਕ ਹੈ।
ਹਾਂਜੀ, ਇੱਥੇ ਯੂਰੀਆ ਆ ਕੇ ਲੱਗਦਾ, ਇਹ ਵੀ ਸਟੀਲ ਦਾ ਜੀ।
ਅੱਛਾ, ਇਹ ਵੀ ਸਟੀਲ ਲਾਤਾ।
ਹਾਂਜੀ, ਆਹ ਪਲੇਟਫਾਰਮ ਜਦੋਂ ਉੱਪਰੋਂ ਆ ਕੇ ਰੁਕਦੀ ਆ ਹੈ ਨਾ ਯੂਰੀਆ, ਉੱਥੇ ਕੋਰਨਰ ਦੇ ਵਿੱਚ ਯੂਰੀਆ ਖੜ੍ਹ ਜਾਂਦੀ ਹੈ ਜੀ, ਉਹ ਵੀ ਅਸੀਂ ਸਟੀਲ ਦਾ ਲਾਤਾ ਜੀ।
ਹਾਂਜੀ, ਠੀਕ ਆ। ਆ ਇਧਰੋਂ ਦਿਖਣ ਨੂੰ ਲਾਇਆ ਵੀ ਖਾਦ ਕਿੰਨੀ ਰਹਿ ਗਈ ਹੈ, ਸ਼ੀਸ਼ਾ ਲੱਗਾ ਵਾ।
ਹਾਂਜੀ, ਸ਼ੀਸ਼ਾ ਲੱਗਿਆ ਹੋਇਆ ਜੀ, ਕਿਉਂਕਿ ਅਖੀਰ 'ਤੇ ਆ ਕੇ ਨਾ ਕਈ ਵਾਰੀ ਗਾਹਕ ਨੂੰ ਪਤਾ ਨਹੀਂ ਲੱਗਦਾ ਵੀ ਕਿੰਨੀ ਕੁ ਰਹਿ ਗਈ ਯੂਰੀਆ ਹੈ ਨਾ ਜੀ।
ਅੱਛਾ ਜੀ।
ਆਹ ਸ਼ੀਸ਼ਾ ਇਸੇ ਕਰਕੇ ਲਾਇਆ ਹੋਇਆ ਵੀ ਲੈਵਲ ਇਸੇ।
ਹਾਂ ਹਾਂ ਹਾਂ, ਆ ਵਧੀਆ ਕੀਤਾ ਬਾਈ, ਸਹੀ ਆ। ਤੇ ਬਾਈ ਆ ਸੰਪਰਕ ਨੰਬਰ ਆਪਣੇ ਆਹ ਹੈਗੇ ਆ ਹਨਾ, ਸੰਪਰਕ ਨੰਬਰ ਆਪਾਂ ਦਿਖਾਤੇ ਆ, ਬਾਕੀ ਸੱਜਣੋ ਸੰਪਰਕ ਨੰਬਰ ਦੇ ਵੀ ਦੇਵਾਂਗੇ ਤੁਹਾਨੂੰ।
ਹਾਂਜੀ
ਤੇ ਜਿਹੜਾ ਬਾਕੀ ਮਸ਼ੀਨ ਦਾ ਰੇਟ ਵਗੈਰਾ ਜਾਂ ਟਰਾਲੀ ਦਾ ਰੇਟ ਵਗੈਰਾ ਉਹ ਤੁਸੀਂ ਬਾਈ ਨਾਲ ਫੋਨ ਤੇ ਸੰਪਰਕ ਕਰ ਲਿਓ, ਕਿਉਂ ਬਾਈ ਹਨਾ?
ਹਾਂਜੀ ਹਾਂਜੀ, ਠੀਕ ਹੈ ਜੀ ਬਾਈ, ਮਿਹਰਬਾਨੀ, ਧੰਨਵਾਦ ਜੀ ਆਇਆਂ ਨੂੰ, ਤੁਸੀਂ ਆਏ ਸਾਡੇ ਕੋਲੇ।
ਤੇ ਠੀਕ ਆ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ।